ਗੁੱਡ ਮਾਰਨਿੰਗ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰੀ ਜੀ। ਤਕਰੀਬਨ ਆਪਾਂ ਛੇ ਸਾਢੇ ਛੇ ਵਜੇ ਉੱਠ ਖੜੇ ਸੀਗੇ, ਵੈਸੇ ਸੌਰੀ ਸਾਢੇ ਛੇ ਹੀ ਉੱਠੇ ਸੀਗੇ। ਅੱਗੇ ਮੈਂ ਜਲਦੀ ਉੱਠ ਖੜਦੀ ਹੁੰਦੀ ਆ, ਬਟ ਅੱਜ ਆਪਾਂ ਦੋ ਮਿੰਟ 'ਚ ਬਣਾਉਣ ਵਾਲੀ ਮੈਗੀ ਬਣਾਉਣੀ ਸੀਗੀ। ਵੈਸੇ ਇਹ ਮਜ਼ਾਕ ਸੀਗਾ, ਦੋ ਮਿੰਟ 'ਚ ਕਿੱਥੇ, ਪੰਦਰਾਂ ਵੀਹ ਮਿੰਟ 'ਚ ਬਣਦੀ ਆ। ਉਰੇ ਮੈਂ ਸਾਰਾ ਕੰਮ ਰੋਟੀ ਪਾਣੀ ਬਣਾਉਣ ਤੋਂ ਬਾਅਦ ਅਰਮਾਨ ਤੇ ਅਰਮਾਨ ਦੇ ਪਾਪਾ ਦਾ ਟਿਫਨ ਪੈਕ ਕਰ ਲਿਆ ਸੀਗਾ ਤੇ ਉਧਰੋਂ ਮੈਨੂੰ ਅੰਦਰੋਂ ਆਵਾਜ਼ਾਂ ਵੀ ਆਈ ਜਾਂਦੀਆਂ ਪਈਆਂ ਸੀਗੀਆਂ, ਕਿਉਂਕਿ ਅਰਮਾਨ ਨੇ ਚਲੋ ਲਗਭਗ ਵਰਦੀ ਤਾਂ ਆਪਦੀ ਪਵਾ ਲਈ ਸੀਗੀ, ਪਰ ਚੀਕਾਂ ਚਕਿਆੜਾ ਚੱਕਤਾ ਸੀਗਾ ਕਿ ਮੈਂ ਨਹੀਂ ਜਾਣਾ ਹੈਗਾ ਗਾ। ਇਸ ਲਈ ਅਰਮਾਨ ਦੇ ਪਾਪਾ ਕਹਿੰਦੇ ਸੀ ਤੁਸੀਂ ਜਲਦੀ ਅੰਦਰ ਆਓ ਤੇ ਇਹਨੂੰ ਆ ਕੇ ਸਾਂਭੋ। ਮੈਂ ਆਪਦੇ ਮੇਨ ਮਿਸ਼ਨ ਤੇ ਜਾਣਾ ਸੀਗਾ, ਜਿਹੜਾ ਕਿ ਮੇਰਾ ਮੇਨ ਕੰਮ ਹੀ ਹੁੰਦਾ ਵਾ ਰੋਟੀ ਪਾਣੀ ਬਣਾ ਕੇ, ਕਿਉਂਕਿ ਉਹ ਇੱਕ ਬਹੁਤ ਜ਼ਿਆਦਾ ਟਫ ਕੰਮ ਆ ਅਰਮਾਨ ਨੂੰ ਸਕੂਲ ਛੱਡ ਕੇ ਆਉਣਾ। ਉਸ ਤੋਂ ਬਾਅਦ ਤੁਸੀਂ ਗਾਂਹ ਵਾਲੀ ਕਲਿੱਪ ਦੇਖਿਓ। ਆ ਜਾਓ ਆ ਸਹਿਜੂ ਨਾਲ ਜਾਣਾ, ਸਹਿਜੂ ਨਾਲ ਖੇਡਾਂ ਅੱਜ ਹੋਰ ਲੈ ਕੇ ਆਈ ਸਕੂਲ ਤੋਂ ਰੋਣੇ ਕਾ। ਆ ਜਾਓ ਸੋਨੂ, ਚਲੋ ਜਾ ਜਾ ਵੜੋ, ਚੱਲ ਆ ਜਾ। ਕਿੱਥੇ ਆ ਜੋਤ ਹੁਣ? ਹਾਂ ਹੋ ਤੇ ਖੜਾ ਸੱਜੂ, ਜਾ ਜਾ ਸੱਜੂ ਫੜ ਲੈ।
ਹੈ ਤਾਂ ਸਹੀ, ਪਰ ਇਹ ਨਹੀਂ ਪਤਾ ਕਿਹੜੀ ਚੱਕ ਕੇ।
ਇੱਕ ਤਾਂ ਅਰਮਾਨ ਵਾਸਤੇ ਚੱਪਲਾਂ ਤੇ ਅਰਮਾਨ ਦੇ ਪਾਪਾ ਦੇ ਬੂਟ, ਤੇ ਆਹ ਸੀਗੀਆਂ ਅਰਮਾਨ ਦੀਆਂ ਛੋਟੀਆਂ ਛੋਟੀਆਂ ਪਿੱਦੂ ਜੀਆਂ ਬਲੈਣਾਂ ਤੇ ਦੋ ਮੈਗੀ ਦੇ ਪੈਕਟ ਜਿਹਨੂੰ ਮੈਂ।